ਕੰਮ ਨਿਪਟ ਗਿਆ ਸਾਰਾ।
ਭਾਬੀ, ਮੇਰੀ ਚਾਹ ਕਿੱਥੇ ਆ? ਅਜੇ ਤੱਕ ਤੁਸੀਂ ਮੈਨੂੰ ਚਾਹ ਨਹੀਂ ਦਿੱਤੀ।
ਉਹ ਵੀ ਅਮਨ, ਚਾਹ ਤੇਰੀ ਬਣਾ ਕੇ ਰੱਖੀ ਆ, ਤੂੰ ਪਾ ਕੇ ਤੇ ਪੀ ਲਾ।
ਅੱਛਾ, ਹੁਣ ਮੈਂ ਆਪੇ ਚਾਹ ਪਾ ਕੇ ਪੀਵਾਂ?
ਆਹ ਤੇ ਚਾਹ ਬਣੀ, ਪਾ ਕੇ ਪੀ ਤੇ ਸਕਦੀ ਆ। ਮੈਂ ਕਾਲਜ ਜਾਣਾ, ਮੈਂ ਤੇ ਲੇਟ ਹੋ ਜਾਣਾ ਵਾ। ਮੈਂ ਛੇ ਛੇ ਟਿਫਨ ਪੈਕ ਕਰਨ ਡਈ ਤੇਰੇ ਵੀਰ ਦਾ ਤੇ ਆਪਣਾ।
ਉਹ ਭਾਬੀ, ਛੱਡ ਪਰਾਂ ਕਾਲਜ, ਕਿਹੜੇ ਕੰਮਾਂ 'ਚ ਪਈ ਆ? ਸਾਰਾ ਦਿਨ ਉੱਥੇ ਨਿਆਣਿਆਂ ਨਾਲ ਸਿਰ ਖਪਾ ਕੇ ਸ਼ਾਮਾਂ ਨੂੰ ਘਰ ਆਉਂਦੇ ਜੇ, ਮੁੜ ਕੇ ਘਰ ਆ ਕੇ ਬਹਾਨੇ ਮਾਰਦੇ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ।
ਨਾ ਨਾ ਅਮਨ, ਇਹ ਨਾ ਗੱਲ ਕਰ ਜੌਬ ਛੱਡਣ ਵਾਲੀ। ਚਾਹ ਦੀ ਗੱਲ ਆ ਨਾ, ਮੈਂ ਤੈਨੂੰ ਹੁਣੇ ਪਾ ਕੇ ਦੇ ਦਿੰਨੀ ਆ।
ਮੇਰਾ ਕੱਲੀ ਚਾਹ ਨਾਲ ਨਹੀਂ ਸਰਨਾ, ਮੈਨੂੰ ਨਾਸ਼ਤਾ ਵੀ ਚਾਹੀਦਾ।
ਰਾਜ, ਓ ਯਾਰ ਆ ਜਾ, ਲੇਟ ਕਰਾਇਆ ਤੂੰ ਰੋਜ਼।
ਉਹ ਵੇਲੇ ਤੇਰੇ ਵੀਰ ਕਦੋਂ ਦੀ ਆਵਾਜ਼ਾਂ ਮਾਰਨ ਡਿਆ, ਉਹਨਾਂ ਗੁੱਸੇ ਹੋਣਾ ਵਾ। ਤੂੰ ਚਾਹ ਪੀ ਲਾ, ਨਾਸ਼ਤਾ ਆਪੇ ਬਣਾ ਕੇ ਖਾ ਲਈ ਹੁਣ।
ਆਹੋ, ਜਾਓ ਜਾਓ, ਕਰੋ ਐਸ਼।
ਹਾਂ।
ਘਰ ਦੇ ਕੰਮ ਕਰਨ ਨੂੰ ਅਸੀਂ ਮਾਵਾਂ ਧੀਆਂ ਰੱਖੀਆਂ ਵਾ।
ਅਮਨ, ਇਹ ਮੈਂ ਸਾਰਾ ਕੁਝ ਆਪਣੇ ਕਰਕੇ ਨਹੀਂ ਕਰਨ ਡਈ, ਤੁਹਾਨੂੰ ਪਤਾ ਤਾਂ ਹੈਗਾ ਮੈਂ ਆਪਣੇ ਪਾਪਾ ਦੇ।
ਬਸ ਕਰ ਭਾਬੀ, ਹੁਣ ਆ ਇਮੋਸ਼ਨਲ ਜਿਹੀ ਸਟੋਰੀ ਨਾ ਸੁਣਾਉਣ ਡੈ ਪਈ, ਪਤਾ ਸਾਨੂੰ ਸਾਰਾ ਕੁਝ। ਨਾਲੇ ਸੱਚ, ਮੇਰੀ ਗੱਲ ਸੁਣੋ, ਆਉਂਦੇ ਹੋਏ ਮੇਰੀ ਮੇਕਅਪ ਕਿੱਟ ਜ਼ਰੂਰ ਲੈ ਆਇਓ।
ਤੂੰ ਅਮਨ ਮੇਕਅਪ ਦਾ ਸਮਾਨ ਕੀ ਕਰਨਾ? ਮੇਰਾ ਸਮਾਨ ਨਵਾਂ ਹੀ ਪਿਆ ਵਾ, ਮੈਂ ਨਹੀਂ ਜ਼ਿਆਦਾ ਲਾਉਂਦੀ, ਤੂੰ ਮੇਰਾ ਵਰਤ ਲਾ।
ਮੈਂ ਤੁਹਾਡਾ ਨਹੀਂ ਵਰਤਣਾ, ਮੈਨੂੰ ਮੇਰਾ ਆਪਣਾ ਸਮਾਨ ਲਿਆ ਕੇ ਦਿਓ।
ਚੱਲ ਠੀਕ ਆ, ਲਿਆਉਂਦੀ ਲਿਆ ਦੂੰਗੀ ਆਉਂਦੀ ਹੋਈ, ਪਰ ਤੂੰ ਨਾ ਅਜੇ ਜ਼ਿਆਦਾ ਮੇਕਅਪ ਨਾ ਕਰਿਆ ਕਰ, ਅਜੇ ਤੂੰ ਕੁਆਰੀ ਆ, ਅਜੇ ਤੇਰਾ ਵਿਆਹ ਨਹੀਂ ਹੋਇਆ, ਚੰਗਾ ਨਹੀਂ ਲੱਗਦਾ ਇਦਾਂ।
ਕੋਈ ਨਹੀਂ ਭਾਬੀ, ਵਿਆਹ ਵੀ ਹੋ ਜਾਊਗਾ। ਜੇ ਲਾਉਂਗੀ ਪਾਉਂਗੀ, ਸੋਹਣੀ ਲ- ਬਣੂੰਗੀ ਤਾਂ ਹੀ ਕੋਈ ਮੇਰੇ ਨਾਲ ਵਿਆਹ ਕਰੂਗਾ।
ਸਾਡਾ ਚੰਮ ਨਹੀਂ ਅਮਨ, ਕੰਮ ਵਧੀਆ ਹੋਣਾ ਚਾਹੀਦਾ ਆ।
ਬਸ ਭਾਬੀ, ਮੈਨੂੰ ਨਾ ਲੈਕਚਰ ਦਿਓ, ਕਾਲਜ ਜਾ ਕੇ ਤੇ ਆਪਣੇ ਬੱਚਿਆਂ ਨੂੰ ਲੈਕਚਰ ਦਿਓ।
ਰਾਜ ਆ ਜਾ।
ਆਵੇ ਆਵੇ, ਆ ਗਈ ਯਾਰ।
ਇੰਨਾ ਟਾਈਮ ਕਿੱਥੇ ਲਾਤਾ ਯਾਰ?
ਯਾਰ ਅਮਨ ਕਹਿੰਦੀ ਸੀ ਮੈਨੂੰ ਚਾਹ ਭਾਬੀ ਪਾ ਕੇ ਦੇ ਕੇ ਜਾਓ, ਫੇਰ ਹੀ ਪੀਣੀ ਮੈਂ।
ਤੇ ਉਹਨੇ ਵੇਲੀ ਨੇ ਕਰਨਾ, ਆਪੇ ਪਾ ਕੇ ਪੀ ਲੈਂਦੀ। ਤੈਨੂੰ ਪਤਾ ਨਾ ਮਾਸਾ ਜਿੰਨਾ ਲੇਟ ਹੋ ਗਈ, ਅਗਲਿਆਂ ਨੇ ਪੂਰੀ ਸੈਲਰੀ ਕੱਟਣੀ ਤੇਰੀ।
ਚਲੋ ਕੱਢੋ ਮੋਟਰਸਾਈਕਲ ਬਾਹਰ ਫਿਰ ਤੇ।
ਚੱਲ ਬਹਿ ਹੁਣ।
ਚਲੋ।
ਚੱਲ ਬਹਿ।
ਹਾਂ, ਚੱਲੀ ਸਵਾਰੀ?
ਮੰਮੀ, ਚਾਹ ਨਾਸ਼ਤਾ ਬਣਾ ਕੇ ਰੱਖਤਾ ਤੁਹਾਡਾ, ਤੇ ਪਾ ਕੇ ਤੇ ਖਾ ਲਿਓ।
ਅੱਛਾ, ਚਾਹ ਨਾਸ਼ਤਾ ਤਾਂ ਬਣਾਤਾ ਤੇ ਝਾੜੂ ਪੋਚਾ ਕਿੰਨੇ ਲਾਉਣਾ ਸੀ? ਕਿੰਨੀ ਵਾਰ ਕਿਹਾ ਵੀ ਸਵੇਰੇ ਸਵਖਤੇ ਉੱਠ ਜਾਇਆ ਕਰ ਤੇ ਝਾੜੂ ਪੋਚਾ ਲਾ ਕੇ ਜਾਇਆ ਕਰ। ਮੇਰੇ ਕੋਲ ਨਾ ਕੰਮ ਹੁੰਦਾ ਬੁੱਢੇ ਬਾਰੇ।
ਮੰਮੀ, ਕਿਹੜੀ ਗੱਲ ਕਰਨ ਡਏ ਤੁਸੀਂ? ਤੁਹਾਨੂੰ ਸਭ ਪਤਾ ਵਾ ਵੀ ਕਿਹੜੇ ਵੇਲੇ ਅਸੀਂ ਕਾਲਜ ਚ ਆਉਂਦੀ ਆ, ਆ ਕੇ ਮੁੜ ਕੇ ਸਾਰਾ ਘਰ ਦਾ ਕੰਮ ਕਰਦੀ ਆ ਤੇ ਰਾਤ ਦਸ ਦਸ ਬਾਰਾਂ ਬਾਰਾਂ ਵਜੇ ਤੱਕ ਜਾਗਦੀ ਰਹਿੰਦੀ, ਕੰਮ ਕਾਰ ਨਿਬੇੜਦੀ ਰਹਿੰਦੀ ਤੁਹਾਡੇ, ਤੇ ਫਿਰ ਵੀ ਤੁਸੀਂ ਆਹ ਗੱਲ ਕਰਨ ਡਏ ਜੋ ਉਹਨਾਂ।
ਤੇ ਇਹਨੂੰ ਕਿੰਨੇ ਕਿਹਾ ਅੱਡੀਆਂ ਚੁੱਕ ਕੇ ਫਾਹ ਲਵੇ?
ਮੰਮੀ, ਸਾਰੇ ਹੀ ਅੱਜ ਕੱਲ੍ਹ ਕਰਦੇ ਕੰਮ, ਠੀਕ ਹੈ ਨਾ? ਹੁਣ ਮੈਂ ਵੀ ਤੇ ਜਾਣਾ ਹੀ ਆ ਨਾ ਕੰਮ ਤੇ।
ਸਾਡੇ ਨੀ ਰਿਵਾਜ ਨੂੰਹਾਂ ਧੀਆਂ ਜਾ ਕੇ ਕੰਮ ਕਰਨ, ਮੁੰਡੇ ਕੰਮ ਕਰਦੇ ਸੋਹਣੇ ਲੱਗਦੇ ਆ।
ਉਹ ਮੰਮੀ, ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਡਏ ਤੁਸੀਂ? ਅੱਜ ਦੇ ਜ਼ਮਾਨੇ 'ਚ ਜੀਓ, ਕੁੜੀਆਂ ਵੇਖੋ ਕਿੱਥੋਂ ਤੱਕ ਪਹੁੰਚੀਆਂ ਪਈਆਂ।
ਚੱਲ ਤੂੰ ਤਾਂ ਹੈਗਾ ਜਨਾਨੀ ਦਾ ਚਮਚਾ ਤੇ ਜਨਾਨੀ ਦੇ ਮਗਰ ਲੱਗਾ ਵਾਂ, ਜਿਸ ਤਰ੍ਹਾਂ ਉਹ ਕਹਿੰਦੀ ਉਸ ਤਰ੍ਹਾਂ ਕਰਦਾ ਵਾਂ।
ਚੱਲ ਬਹਿ ਰਾਜ ਤੂੰ।
ਚਲੋ ਚੱਲੀਏ।
ਜਾਓ ਜਾਓ, ਤੁਹਾਨੂੰ ਕੋਈ ਡੱਕਣ ਵਰਜਣ ਵਾਲਾ ਤਾਂ ਹੈ ਨਹੀਂ।
ਮੂੰਹ ਚੁੱਕ ਕੇ ਦੋਵੇਂ ਜਣੇ ਤੁਰ ਪੈਂਦੇ ਆ, ਨਾ ਕਿ ਇਹਨਾਂ ਨੂੰ ਡਰ ਨਾ ਡੱਕਰ ਕਿਸੇ ਦਾ। ਨੀ ਅਮਨ, ਕੀ ਕਰਨ ਡਈ ਆ? ਅਮਨ, ਮੇਰੀ ਗੱਲ ਸੁਣ, ਤੂੰ ਕੱਪੜੇ ਧੋ ਲਾ ਤੇ ਮੈਂ ਝਾੜੂ ਪੋਚਾ ਲਾ ਲਾਂ।
ਹਾਂਜੀ
ਉਹ ਤੇ ਮੈਡਮ ਟੈਨਸ਼ਨ ਹੋ ਕੇ ਦਵਾ ਦਾ ਮੋਟਰਸਾਈਕਲ ਤੇ ਵੇਖ ਕੇ ਗਾਂਹ ਜਾਂਦੀ ਆ, ਉਹਨੇ ਤਾਂ ਕਿਸੇ ਘਰ ਦੇ ਕੰਮ ਨੂੰ ਹੱਥ ਨਹੀਂ ਲਾਉਣਾ।
ਮੰਮੀ, ਮੈਂ ਨਹੀਂ ਕੱਪੜੇ ਧੋਣੇ, ਮੇਰੇ ਨਹੁੰ ਖਰਾਬ ਹੋ ਜਾਣੇ।
ਕਿਤੇ ਨੀ ਤੇਰੇ ਨਾਂ ਖਰਾਬ ਹੁੰਦੇ। ਮੈਂ ਤਾਂ ਕਿਹਾ ਸੀ ਚੱਲ ਮੁੰਡਾ ਵਿਆਹੂੰਗੀ ਤੇ ਮੈਨੂੰ ਸੁੱਖ ਮਿਲ ਜੂਗਾ, ਤੇ ਮੈਨੂੰ ਤਾਂ ਕੋਈ ਸੁੱਖ ਨਹੀਂ ਮਿਲਿਆ ਉਹਦਾ।
ਮੰਮੀ, ਮੇਰੀ ਗੱਲ ਸੁਣੋ।
ਹਾਂ ਦੱਸ, ਤੂੰ ਹੁਣ ਕੀ ਗੱਲ ਸੁਣਾਉਣੀ?
ਬਹੁਤ ਸਹੀ।
ਦੱਸ,
ਮੇਰੇ ਦਿਮਾਗ 'ਚ ਨਾ ਇੱਕ ਆਈਡੀਆ ਆਇਆ,
ਕਿਹੜਾ ਆਈਡੀਆ ਆਇਆ ਤੇਰੇ ਦਿਮਾਗ 'ਚ?
ਕਿਉਂ ਨਾ ਆਪਾਂ ਇੱਕ ਕੰਮ ਵਾਲੀ ਰੱਖ ਲਈਏ। ਆਪਾਂ ਕਿਹੜੇ ਪੈਸੇ ਦੇਣੇ, ਪੈਸੇ ਤੇ ਵੀਰ ਤੇ ਭਾਬੀ ਨੇ ਦੇਣੇ ਆ, ਕਮਾਉਂਦੇ ਤੇ ਹੈ ਦੋਵੇਂ ਜਾਣੇ।
ਮੇਰੀ ਗੱਲ ਸੁਣ, ਤੂੰ ਆਨੀ ਨੌਕਰਾਣੀ ਰੱਖ ਲਓ, ਕੰਮ ਵਾਲੀ ਰੱਖ ਲਓ, ਕੰਮ ਵਾਲੀ ਰੱਖ ਲਈ ਤੇ ਰਾਜ ਨੂੰ ਕਿਹੜਾ ਜਾ ਹਟਾ ਸਕਦਾ ਨੌਕਰ ਤੋਂ ਜਾਣ ਤੋਂ, ਜੋਬ ਤੋਂ ਜਾਣ ਤੋਂ? ਹੈਂ, ਮੈਂ ਤਾਂ ਉਹਨੂੰ ਜੋਬ ਤੋਂ ਹਟਾਉਣਾ ਵਾ। ਮੇਰੇ ਕੋਲ ਵਿਹਲੀ ਬੈਠੀ ਰੋਟੀਆਂ ਖਾਂਦੀ ਜਰੀ ਨਹੀਂ ਜਾਂਦੀ। ਮੈਨੂੰ ਬੜਾ ਗੁੱਸਾ ਚੜਦਾ ਈ ਉਹਦਾ ਤੇ ਜਦੋਂ ਉਹ ਕੰਮ ਤੋਂ ਆਉਂਦੀ ਆ, ਤੇ ਮੈਂ ਬਹਾਨਾ ਬਣਾ ਕੇ ਨਾ ਆਪਣੇ ਗੋਟੇ ਕਿੱਟਿਆਂ ਦਾ ਤੇ ਉਹਨੂੰ ਕੰਮ ਤੋਂ ਹਟਾਉਣਾ ਵਾ।
ਮੰਮੀ, ਤੂੰ ਤਾਂ ਬੜੀ ਚਲਾਕ ਆ ਫਿਰ।
ਮੇਰੀ ਚਲਾਕੀ ਅਜੇ ਤੂੰ ਵੇਖੀ ਕੀ ਆ? ਅੱਜ ਸ਼ਾਮ ਨੂੰ ਜਦੋਂ ਘਰ ਆਉਣਗੇ ਨਾ, ਫਿਰ ਵੇਖੀ ਮੈਂ ਉਹਨਾਂ ਨੂੰ ਕਿਹੜੀ ਚਲਾਕੀ ਵਿਖਾਉਣੀ ਆ, ਫਿਰ ਉਹਨਾਂ ਨੂੰ ਪਤਾ ਲੱਗੂਗਾ।
ਠੀਕ ਆ।
ਤੇ ਚੱਲ ਉੱਠ ਕੇ ਦਸ ਦਸ ਜਾ ਕੇ ਤੇ ਕੱਪੜੇ ਧੋ ਦੇ।
ਓਹ ਮੰਮੀ, ਧੋ ਦਿੰਨੀ ਆ, ਮੈਂ ਕਿਹੜਾ ਉੱਥੇ ਜ਼ੋਰ ਲਾਉਣਾ, ਮਸ਼ੀਨ 'ਚ ਪਾ ਕੇ ਕੱਪੜੇ ਤੇ ਗੇੜਾ ਹੀ ਦਵਾਉਣਾ, ਆਪੇ ਧੁੱਪ ਜਾਣੇ।
ਭੈਣਾ ਮਸ਼ੀਨ ਖਰਾਬ ਆ, ਹੱਥ ਨਾਲ ਧੋਣੇ ਆ।
ਕੀ ਮਸ਼ੀਨ ਖਰਾਬ ਆ? ਮੰਮੀ, ਤੁਸੀਂ ਬੜੇ ਚਲਾਕ ਜੇ, ਲਾਇਆ ਤੁਹਾਡਾ ਹਿਸਾਬ ਮੈਂ। ਮੈਨੂੰ ਹੀ ਹੁਣ ਸਿਆਪਾ ਕਰਨਾ ਪੈਣਾ ਕੱਪੜਿਆਂ ਦਾ। ਸਾਰੇ ਕੰਮ ਹੋ ਗਏ, ਲਿਆਓ ਹੁਣ ਇਹਨਾਂ ਨੂੰ ਫੋਨ ਲਾਵਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ? ਹਾਂਜੀ, ਪੈਸੇ ਕੋਈ ਨਹੀਂ ਭੇਜ ਦਿੰਦੀ। ਛੱਡੋ ਯਾਰ, ਕਿਹੜੀਆਂ ਗੱਲਾਂ ਕਰਨ ਡਏ ਜੇ ਤੁਸੀਂ, ਕੋਈ ਹੋਰ ਵੀ ਗੱਲ ਕਰ ਲਿਆ ਕਰੋ। ਮੈਂ ਤਾਂ ਇਹੋ ਸੋਚਦੀ ਰਹਿੰਦੀ ਕਦੋਂ ਆਪਣਾ ਵਿਆਹ ਹੋਊਗਾ, ਕਦੋਂ ਮੈਂ ਤੁਹਾਡੇ ਘਰ ਆਊਂਗੀ। ਮੈਂ ਵੀ ਆਪਣੀ ਮੰਮੀ ਨਾਲ ਗੱਲ ਕਰ ਲੈਂਦੀ, ਪਹਿਲਾਂ ਤੁਸੀਂ ਤੇ ਕਰੋ। ਫੋਟੋਆਂ ਮੇਰੀਆਂ ਕਿੰਨੀਆਂ ਫੋਟੋਆਂ ਤੁਹਾਡੇ ਕੋਲ? ਕੋਈ ਵੀ ਦਿਖਾ ਦਿਓ, ਪਸੰਦ ਤੇ ਮੈਂ ਆਈ ਜਾਣਾ ਉਹਨਾਂ ਦੇ।
ਅਮਨ,
ਚਲੋ ਮੈਂ ਬਾਅਦ ਚ ਕਰਦੀ, ਮੰਮੀ ਆ ਗਈ। ਹਾਂਜੀ ਮੰਮੀ ਜੀ।
ਹਾਂਜੀ ਮੰਮੀ।
ਆ ਕਿਹਦਾ ਫੋਨ ਸੀ?
ਉਹ ਕੁਛ ਨਹੀਂ ਮੰਮੀ, ਮੇਰੀ ਫਰੈਂਡ ਦਾ ਫੋਨ ਹੈ।
ਅੱਛਾ, ਤੇ ਇਸ ਤਰ੍ਹਾਂ ਕਰ, ਤੂੰ ਵੀ ਵਿਹਲੀ ਹੋ ਗਈ ਆ ਤੇ ਮੈਂ ਵੀ ਵਿਹਲੀ ਹੋ ਗਈ, ਤੂੰ ਵੀ ਘੜੀ ਆਰਾਮ ਕਰ ਲਾ ਤੇ ਮੈਂ ਵੀ ਘੜੀ ਆਰਾਮ ਕਰ ਲੈਨੀ ਆ।
ਹਾਂਜੀ।
ਤੇ ਸ਼ਾਮਾਂ ਨੂੰ ਪਤਾ ਨਾ ਆਪਾਂ ਕੀ ਕਰਨਾ?
ਹਾਂ ਹਾਂ ਮੰਮੀ, ਮੈਨੂੰ ਸਾਰਾ ਪਤਾ।
ਆਹੋ, ਤੇ ਚੇਤਾ ਰੱਖੀ ਫਿਰ, ਠੀਕ ਹੈ ਨਾ?
ਠੀਕ ਹੈ। ਠੀਕ।
ਤੇ ਚੱਲ ਪਹਿਲਾਂ ਲੰਮੇ ਘੜੀ ਤੂੰ ਵੀ, ਮੈਂ ਵੀ ਪੈ ਲਾਂ।
ਕੋਈ ਨਹੀਂ, ਪੈ ਲਓ ਤੁਸੀਂ। ਸ਼ੁਕਰ ਆ ਬਚ ਗਈ, ਮੰਮੀ ਤੇ ਅੱਜ ਉੱਤੇ ਹੀ ਆ ਗਏ ਸੀ। ਨਾਲੇ ਸੱਚ ਪੈਸੇ ਕਹਿਣ ਡਏ ਸੀ, ਭਾਬੀ ਨੂੰ ਫੋਨ ਕਰਦੀ ਹਾਂ, ਮੈਨੂੰ ਪੈਸੇ ਪਾ ਦੇ। ਉਹਨੂੰ ਵੀ ਕਈ ਕੁਛ ਦੱਸਣਾ ਪੈਣਾ। ਹੈਲੋ, ਹਾਂਜੀ ਭਾਬੀ ਜੀ, ਮੈਨੂੰ ਨਾ ਦੋ ਹਜ਼ਾਰ ਰੁਪਈਆ ਪੇਟੀਐਮ ਕਰਿਓ। ਉਹ ਕੁਛ ਨਹੀਂ ਕਰਦਾ, ਕੋਈ ਸਮਾਨ ਮੁੱਕਾ ਸੀ, ਉਹ ਲਿਆਉਣਾ ਵਾ। ਹੁਣ ਤੁਹਾਨੂੰ ਤੇ ਪਤਾ ਨਹੀਂ ਹੈ, ਤੁਸੀਂ ਤੇ ਸਵੇਰੇ ਚਲ ਜਾਂਦੇ ਜੇ ਕੰਮ ਤੇ ਤੇ ਸ਼ਾਮਾਂ ਨੂੰ ਘਰ ਆਉਂਦੇ ਜੇ। ਤੁਹਾਨੂੰ ਕੀ ਪਤਾ ਘਰ 'ਚ ਕਿਹੜੀ ਚੀਜ਼ ਹੈਗੀ ਤੇ ਕਿਹੜੀ ਨਹੀਂ। ਆਹੋ, ਘਰ ਦਾ ਹੀ ਕੋਈ ਸਮਾਨ ਲਿਆਉਣਾ। ਕਰ ਦਿਓ ਮੈਨੂੰ ਹੁਣੇ, ਠੀਕ ਹੈ? ਚਲੋ ਠੀਕ ਹੈ। ਆ ਹਾਏ, ਅਜੇ ਤੱਕ ਨਹੀਂ ਆਏ, ਕਿੰਨਾ ਟਾਈਮ ਹੋ ਗਿਆ। ਅੱਗੇ ਰੋਜ਼ ਛੇਤੀ ਆ ਜਾਂਦੇ ਸੀ। ਅੱਜ ਮੈਂ ਕਦੋਂ ਦੀ ਖਲੋਤੀ ਇੱਥੇ ਉਡੀਕਣ ਡਈ, ਪਤਾ ਨਹੀਂ ਕਦੋਂ ਆਉਣਾ।
ਉਹ ਖਲੋਤੀ ਕੀ ਗੱਲ?
ਬੂਹੇ 'ਚ ਖਲੋਤੀ ਉਹ ਆਪਣਾ ਨਹੀਂ ਵੇਟ ਕਰਨ ਡਈ, ਉਹ ਆਪਣੇ ਸਮਾਨ ਦਾ ਵੇਟ ਕਰਨ ਡਈ ਆ।
ਤੂੰ ਅੱਜ ਡਿੱਕਣ ਡਈ ਸਾਨੂੰ।
ਲਿਆ ਭਾਬੀ ਮੇਰਾ ਸਮਾਨ
ਕਿਹੜਾ ਸਮਾਨ?
ਮੇਕਅਪ ਦਾ।
ਤੂੰ ਮੇਕਅਪ ਦਾ ਸਮਾਨ ਕੀ ਕਰਨਾ?
ਖਾਣਾ ਆ ਵੀਰੇ, ਕਿਹੋ ਜਿਹੀਆਂ ਗੱਲਾਂ ਕਰਦੇ ਜੇ? ਮੇਕਅਪ ਕਰਨਾ, ਹੋਰ ਕਾਹਦੇ ਵਾਸਤੇ ਲਿਆ ਸਮਾਨ?
ਮੰਮੀ ਕਿੱਥੇ ਆ?
ਮੰਮੀ ਅੰਦਰ, ਹੁਣੇ ਡਾਕਟਰ ਵੇਖ ਕੇ ਗਿਆ ਉਹਨਾਂ ਨੂੰ।
ਕੀ ਹੋਇਆ?
ਵੇਖ ਲਓ ਆਪੇ ਜਾ ਕੇ।
ਕੀ ਹੋਇਆ?
ਮੰਮੀ ਜੀ, ਕੀ ਹੋਇਆ ਪੈਰ ਨੂੰ?
ਪੈਰ ਨੂੰ ਭਰਾ ਕੀ ਹੋਣਾ, ਕੱਪੜੇ ਧੋਂਦੇ ਸੀ ਬਾਥਰੂਮ 'ਚ ਤੇ ਪੈਰ ਤੋਂ ਜਦ ਡਿੱਗ ਪਈ ਆ।
ਮੰਮੀ ਕੱਪੜੇ ਤੇ ਮੈਂ ਧੋਤੇ।
ਕੱਪੜੇ ਤੇ ਧੋ ਲਏ ਸੀ, ਮੇਰਾ ਸੂਟ ਇੱਕ ਰਹਿ ਗਿਆ ਸੀ ਧੋਣ ਵਾਲਾ, ਤੇ ਮੈਂ ਕਿਹਾ ਚੱਲ ਰੱਖਣਾ ਜ਼ਰੂਰ ਹੈ, ਤੂੰ ਸਾਬਣ ਲਾਉਣ ਲੱਗ ਪਈ ਤੇ ਪੈਰ ਤਿਲਕ ਗਿਆ। ਹੁਣ ਡਾਕਟਰ ਨੇ ਕਿਹਾ ਵੀ ਮੰਜੀ ਤੇ ਰੈਸਟ ਕਰਨੀ, ਥੱਲੇ ਨਹੀਂ ਉਤਰਨਾ, ਤੁਰਨਾ ਫਿਰਨਾ ਨਹੀਂ ਗਾ ਜ਼ਿਆਦਾ।
ਤੇ ਅਮਨ, ਤੂੰ ਮੰਮੀ ਦਾ ਸੂਟ ਕਿਉਂ ਰਹਿਣ ਦਿੱਤਾ? ਜਿੱਥੇ ਸਾਰੇ ਧੋਤੇ ਸੀ ਉੱਥੇ ਮੰਮੀ ਦਾ ਸੂਟ ਵੀ ਤੂੰ ਧੋ ਦਿੰਦੀ ਹੋ।
ਭਰਾਵਾ ਉਹ ਤੇ ਆਪ ਥੱਕੀ ਪਈ ਸੀ ਵਿਚਾਰੀ ਸਾਰਾ ਕੰਮ ਕਰਕੇ ਕਰਦਾ, ਤੇ ਮੈਂ ਇਹਨੂੰ ਕਹਿ ਦਿੱਤਾ ਵੀ ਚੱਲ ਮੈਂ ਆਪਣਾ ਸੂਟ ਆਪੇ ਧੋ ਲੈਨੀ ਆ। ਤੇ ਮੈਨੂੰ ਕੀ ਪਤਾ ਸੀ ਮੇਰੇ ਸੱਟ ਲੱਗ ਜਾਣੀ ਆ।
ਪਰ ਮੰਮੀ ਤੁਹਾਡੇ ਸੱਟ ਲੱਗੀ ਕਿੱਦਾਂ? ਡਿੱਗੇ ਕਿੱਦਾਂ ਤੁਸੀਂ ਬਾਥਰੂਮ 'ਚੋਂ?
ਆਂਦੀ ਡਿੱਗਿਆ ਕਿਸ ਤਰ੍ਹਾਂ ਬਾਥਰੂਮ 'ਚ, ਡਿੱਗਣਾ ਕੀ ਸੀ, ਸਵੇਰ ਦਾ ਸਾਰਾ ਕੰਮ ਕਰਕੇ ਹਟੀ ਤੇ ਮੈਂ ਕਿਹਾ ਚੱਲ ਨਹਾ ਲੈਨੀ ਆ, ਤੇ ਉਹ ਮੈਨੂੰ ਆ ਗਿਆ ਚੱਕਰ ਤੇ ਮੈਂ ਬਾਥਰੂਮ 'ਚ ਡਿੱਗ ਪਈ।
ਮੰਮੀ, ਮੈਂ ਨਾ ਤੁਹਾਡਾ ਕੰਮ ਛਡਾ ਹੀ ਦੇਣਾ।
ਠੀਕ ਹੈ, ਤੁਸੀਂ ਇਦਾਂ ਕਰੋ ਵੀ ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ, ਤੁਹਾਨੂੰ ਲੋੜ ਨਹੀਂ ਕੰਮ ਕਰਨ ਦੀ ਤੇ ਉਹ ਕੰਮ ਵਾਲੀ ਰੱਖਦੇ ਆ ਤੇ ਉਹ ਸ- ਸਾਰਾ ਕੰਮ ਕਰਿਆ ਕਰੂਗੀ।
ਹੈਂ, ਮੇਰੀ ਗੱਲ ਸੁਣ, ਆ ਵਾਧੂ ਦਾ ਖਰਚਾ ਪਾਉਣਾ ਕੰਮ ਵਾਲੀ ਦਾ? ਕੰਮ ਵਾਲੀਆਂ ਪਤਾ ਪੈਸੇ ਕਿੰਨੇ ਲੈਂਦੀਆਂ ਅੱਜ ਕੱਲ੍ਹ?
ਉਹ ਕੋਈ ਗੱਲ ਨਹੀਂ ਆ, ਸਿਹਤ ਵੀ ਤੁਹਾਡੀ ਵੇਖਣੀ ਆ। ਕੋਈ ਨਹੀਂ, ਦੇ ਦਾਂਗੇ ਆਪੇ ਪੈਸੇ ਜਿੰਨੇ ਲੈਣਗੇ।
ਅਸੀਂ ਨੀ ਕੰਮ ਵਾਲੀ ਪੁੱਤ ਰੱਖਣੀ, ਬੜੇ ਪੈਸੇ ਲੈਂਦੀਆਂ ਕੰਮ ਵਾਲੀਆਂ।
ਵੀਰੇ, ਤੁਸੀਂ ਇੱਕ ਕੰਮ ਕਰੋ, ਜਿਹਦੇ ਨਾਲ ਸਾਨੂੰ ਕੰਮ ਵਾਲੀ ਵੀ ਮਿਲ ਜਾਣੀ ਆ ਤੇ ਤੁਹਾਡਾ ਖਰਚਾ ਵੀ ਕੋਈ ਨਹੀਂ ਹੋਣਾ।
ਕੀ?
ਤੁਸੀਂ ਭਾਬੀ ਨੂੰ ਕੰਮ ਤੋਂ ਹਟਾ ਲਓ।
ਆਹ ਕਿੱਦਾਂ ਦੀ ਗੱਲ ਕਰਨ ਡਈ ਅਮਨ ਤੂੰ? ਉਹਨੂੰ ਕਾਹਤੋਂ ਕੰਮ ਤੋਂ ਹਟਾਉਣਾ? ਕੰਮ ਵਾਲੀ ਰੱਖਦੇ ਆ ਆਪਾਂ, ਉਹ ਆਪੇ ਸਾਰਾ ਘਰ ਦਾ ਕੰਮ ਕਰੂਗੀ। ਭਾਬੀ ਨੂੰ ਕੰਮ ਤੋਂ ਹਟਾਉਣ ਦੀ ਕੀ ਲੋੜ ਹੈ? ਇਹ ਕੰਮ ਵਾਲੀ ਆ। ਨਾਲੇ ਜਿਹੜਾ ਕੰਮ ਤੁਹਾਡਾ ਦੋਵਾਂ ਜਾਣੀਆਂ ਕੋਲ ਨਹੀਂ ਹੋਣ ਡਿਆ ਤੇ ਇਕੱਲੀ ਕਰ ਲਿਆ ਕਰੂਗੀ।
ਅੱਛਾ ਵੀਰ, ਭਾਬੀ ਕੰਮ ਵਾਲੀ ਨਹੀਂ, ਅਸੀਂ ਦੋਵੇਂ ਮਾਵਾਂ ਧੀਆਂ ਕੰਮ ਵਾਲੀਆਂ ਵਾਂ, ਜਿਹੜਾ ਸਾਰੀ ਦਿਹਾੜੀ ਘਰ ਦਾ ਕੰਮ ਕਰਦੀਆਂ। ਇਹ ਘਰ ਦਾ ਕੰਮ ਕਰ ਲੂ ਤੇ ਕੰਮ ਵਾਲੀ ਹੋ ਜਾਊਗੀ।
ਨਹੀਂ, ਕੋਈ ਗੱਲ ਨਹੀਂ ਆ, ਕੰਮ ਵਾਲੀ ਨਹੀਂ ਰੱਖਣੀ ਨਾ, ਮੈਂ ਜੋਬ ਤੋਂ ਹਟ ਜਾਂਦੀ ਆ, ਮੈਂ ਘਰ ਦਾ ਸਾਰਾ ਕੰਮ ਕਰ ਲਿਆ ਕਰੂੰਗੀ। ਮੰਮੀ ਦੀ ਸਿਹਤ ਨਾਲ ਖਿਲਵਾੜ ਨਹੀਂ ਨਾ ਕਰ ਸਕਦੇ।
ਉਹ ਤੂੰ ਗੱਲ ਕਿਹੜੀ ਕਰਨ ਡਈ?
ਉਹਨਾਂ ਦੀ ਖਾਤਰ।
ਜਾ ਜਾ ਕੇ ਰੋਟੀ ਬਣਾ ਕੇ ਲਿਆ ਤੂੰ, ਕੰਮ ਤੋਂ ਹਟ ਜੰਨੀ ਆ। ਮੰਮੀ, ਤੁਸੀਂ ਰੈਸਟ ਕਰੋ, ਕੋਈ ਨਹੀਂ, ਕੱਲ ਆਪਾਂ ਕੰਮ ਵਾਲੀ ਲੱਭ ਲੈਂਦੇ ਤੇ ਕੰਮ ਵਾਲੀ ਰੱਖਦੇ ਆ, ਆਪੇ ਕਰੂ ਕੰਮ ਵਾਲੀ ਘਰ ਦਾ ਕੰਮ।
ਚਲੋ ਜੀ, ਇੰਨਾ ਨਾਟਕ ਕੀਤਾ ਕਿ ਇਹ ਕੰਮ ਨਹੀਂ ਆਇਆ ਆਪਣੇ।
ਜਾ ਨੀ ਗਾ, ਤੂੰ ਤਾਂ ਮੈਨੂੰ ਫਸਾ ਹੀ ਦੇਣ ਲੱਗੀ ਹਾਂ। ਮੈਂ ਝੂਠ ਝੂਠ ਵੀ ਬੋਲਣ ਡਈ ਹਾਂ ਤੇ ਉਹ ਵੀ ਨੀ ਚੱਜ ਨਾਲ ਬੋਲਣ ਦਿੱਤਾ।
ਓਹ ਸੌਰੀ ਮੰਮੀ, ਮੈਨੂੰ ਚੇਤਾ ਭੁੱਲ ਗਿਆ ਸੀ ਕਿ ਆਪਾਂ ਨਾਟਕ ਕਰਨ ਡਏ ਹਾਂ। ਆ ਲਾ ਦੋ ਹੁਣ ਪੱਟੀ ਪੁੱਟੀ, ਕੋਈ ਫਾਇਦਾ ਨਹੀਂ ਇਹਦਾ।
ਫਾਇਦਾ ਕਿਉਂ ਨਹੀਂ ਆ? ਰਾਜ ਤੇ ਗਈ ਉਹ ਮੰਨ, ਤੇ ਹੁਣ ਰਹਿ ਗਿਆ ਕਮਲ, ਤੇ ਕਮਲ ਨੂੰ ਮੈਂ ਆਪੇ ਮਨਾ ਲੈਣਾ। ਵੇਖੀ, ਜਦੋਂ ਇਹੋ ਜਿਹੇ ਦੋ ਚਾਰ ਨਾਟਕ ਹੋਰ ਕੀਤੇ ਨਾ, ਤੇ ਉਹਨੇ ਆਪੇ ਹੀ ਕਹਿ ਦੇਣਾ ਵਾ ਵੀ ਚੱਲ ਰਾਜ ਤੂੰ ਰਹਿ ਘਰੇ, ਤੇ ਉਹਨੇ ਆਪੇ ਨੌਕਰੀ ਤੋਂ ਹਟ ਜਾਣਾ।
ਤੈਨੂੰ ਕੀ ਹੋਇਆ ਸੀ ਬਾਹਰ?
ਕੀ ਹੋਇਆ?
ਉੱਥੇ ਕੀ ਕਹਿਣ ਡਈ ਆ ਵੀ ਜੋਬ ਛੱਡ ਦੇਣੀ?
ਆਹੋ ਯਾਰ, ਉਹ ਤੇ ਮੈਂ ਮੰਮੀ ਦਾ ਕਰਕੇ ਕਹਿਣ ਡਈ ਹਾਂ। ਮੰਮੀ ਕਹਿਣ ਡਏ ਸੀ ਨਾ ਮੇਰੇ ਤੋਂ ਕੰਮ ਨਹੀਂ ਹੁੰਦਾ, ਮੈਂ ਤਾਂ ਕਹਿਣ ਡਈ ਹਾਂ।
ਤੈਨੂੰ ਪਤਾ ਨਾ ਵੀ ਤੇਰੀ ਜੋਬ ਕਰਕੇ ਮੈਂ ਕਿੰਨੀਆਂ ਗੱਲਾਂ ਸੁਣਦਾ ਮੰਮੀ ਕੋਲ ਰੋਜ਼ ਦਿਹਾੜੀ, ਤੇ ਫਿਰ ਵੀ ਤੂੰ ਇਹੋ ਜਿਹੀਆਂ ਗੱਲਾਂ ਕਰਨ ਡਈ ਆਂ। ਤੈਨੂੰ ਇਹ ਵੀ ਪਤਾ ਨਾ ਵੀ ਇਹ ਤੇਰੇ ਡੈਡੀ ਦਾ ਸੁਪਨਾ ਸੀ।
ਬਸ ਇਹ ਮੁੰਡੇ ਦਾ ਕੀ ਕਰਾਂ, ਬਿਲਕੁਲ ਵੀ ਆਖੇ ਨਹੀਂ ਲੱਗਦਾ। ਹੁਣ ਮੈਂ ਕਿਹੜੀ ਚਾਲ ਖੇਡਾਂ? ਵੇਖਦੀ ਹਾਂ, ਲਾਉਂਦੀ ਹਾਂ ਦਿਮਾਗ ਕੋਈ, ਖੇਡਦੀ ਹਾਂ ਦੁਬਾਰਾ ਚਾਲ ਕੋਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਬੱਚਿਆਂ ਦਾ?
ਠੀਕ ਹੈ ਭਾਜੀ, ਬੱਚੇ ਅੰਦਰੇ ਬੈਠੇ, ਚੱਲ ਜਾਓ ਅੰਦਰੇ।
ਕਿੱਥੇ ਬੱਚੇ?
ਇਹਦੀ ਕਮੀ ਰਹਿ ਗਈ, ਹੁਣ ਇਹ ਵੀ ਆ ਗਿਆ ਈ। ਇਹਨੇ ਪਤਾ ਨਹੀਂ ਕੀ ਕੁਛ ਸਿਖਾ ਕੇ ਜਾਣਾ ਈ ਹੁਣ।
ਡੈਡੀ ਜੀ।
ਤੁਸੀਂ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਡੈਡੀ ਦੀ ਕਿੰਨੀ ਲੰਮੀ ਉਮਰ ਹੋਣੀ, ਇਹਨਾਂ ਦੀਆਂ ਗੱਲਾਂ ਕਰਨ ਡਏ ਆ।
ਠੀਕ, ਤਾਂ ਹੀ ਮੈਂ ਆ ਗਿਆ, ਮੈਂ ਕਿਹਾ ਚੱਲ ਮਿਲ ਆਉਣਾ ਮੈਂ ਜਾ ਕੇ।
ਹਾਂਜੀ, ਪਾਣੀ ਲੈ ਕੇ ਆਉਣੀ ਆ।
ਨਹੀਂ, ਬਹਿ ਜਾ, ਪਾਣੀ ਨਹੀਂ ਪੀਣਾ, ਬਾਅਦ ਚ ਪੀਂਦੇ ਹਾਂ। ਗੱਲਾਂ ਬਾਤਾਂ ਕਰੀਏ ਚਾਰ ਪਹਿਲਾਂ।
ਹੋਰ ਡੈਡੀ ਜੀ, ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਹਾਂਜੀ, ਠੀਕ ਹੈ, ਵਧੀਆ।
ਮੰਮੀ ਕਿੱਦਾਂ, ਠੀਕ ਹੈ ਮੰਮੀ?
ਮੰਮੀ ਤੇਰੀ ਠੀਕ ਆ, ਉਹਨੂੰ ਬੁਖਾਰ ਜਿਹਾ ਹੋਇਆ ਮਾੜਾ ਜਿਹਾ, ਉਹਨੇ ਆਉਣਾ ਸੀ ਨਾਲ।
ਅੱਛਾ।
ਉਹਨੂੰ ਬੁਖਾਰ ਹੋਣ ਕਰਕੇ ਫਿਰ ਉਹਨੂੰ ਲਿਆਂਦਾ ਨਹੀਂ ਨਾਲ। ਮੈਂ ਕਿਹਾ ਚੱਲ ਮੈਂ ਜਾ ਆਉਣਾ, ਮੇਰਾ ਜੀਅ ਕਰਨ ਡਿਆ ਮਿਲਣ ਨੂੰ ਤੁਹਾਨੂੰ।
ਚਲੋ ਵਧੀਆ ਕੀਤਾ ਤੇ।
ਤੇ ਮੈਂ ਕਿਹਾ ਮਿਲ ਆਵਾਂ, ਤੁਸੀਂ ਤੇ ਆਉਣਾ ਨਹੀਂ।
ਉਹ ਬਸ ਡੈਡੀ ਜੀ, ਇਦਾਂ ਹੀ ਤੁਹਾਨੂੰ ਪਤਾ ਹੁਣ ਇਹਦੀ ਜੋਬ ਕਰਕੇ ਫਿਰ ਨਹੀਂ ਨਿਕਲਿਆ ਜਾਂਦਾ।
ਟਾਈਮ ਨਹੀਂ ਲੱਗਦਾ।
ਠੀਕ ਹੈ। ਤੇ ਮੰਮੀ ਤੇਰੀ ਬੜੀ ਵਾਰ ਗੁੱਸੇ 'ਚ ਬੈਠੀ, ਕੀ ਗੱਲ ਆ?
ਮੰਮੀ ਨਹੀਂ, ਕੁਛ ਵੀ ਨਹੀਂ ਹੋਇਆ।
ਨਹੀਂ, ਕੋਈ ਨਾ ਕੋਈ ਗੱਲ ਤਾਂ ਹੈਗੀ ਆ।
ਉਹ ਕੁਛ ਨਹੀਂ ਡੈਡੀ ਜੀ, ਮਾੜੀ ਜੀ ਬਹਿਸ ਹੋ ਗਈ ਸੀ ਉਦਾਂ ਹੀ ਇਹਦੇ ਨਾਲ।
ਬਹਿਸ ਕਿਹੜੀ ਗੱਲੋਂ ਹੋਈ ਪਤਾ?
ਉਹ ਕਹਿੰਦੇ ਆ ਵੀ ਕੰਮ ਕਾਰ ਨਹੀਂ ਹੁੰਦਾ ਤੇ ਇਹਨੂੰ ਕਾਲਜ ਤੋਂ ਢਾਲੋ।
ਜੋਬ ਤੋਂ?
ਹਾਂਜੀ, ਬਟ ਤੁਸੀਂ ਟੈਨਸ਼ਨ ਨਾ ਲਓ, ਮੈਂ ਨਹੀਂ ਇਹਨੂੰ ਜੋਬ ਤੋਂ ਹਟਣ ਦਿੰਦਾ। ਇਹ ਤਾਂ ਮੰਨ ਗਈ ਸੀ, ਇਹਨੂੰ ਅੰਦਰ ਆ ਕੇ ਮੈਂ ਹੀ ਸਮਝਾਇਆ ਵਾ।
ਤੇਰਾ ਪੁੱਤ ਦੇਣਾ ਮੈਂ ਕਿੱਥੇ ਦਊਂਗਾ? ਤੂੰ ਮੇਰੀ ਧੀ ਦਾ ਇੰਨਾ ਸਾਥ ਦੇਣ ਡਿਆ ਵਾ, ਕਿੱਥੇ ਤੇਰਾ ਦੇਣਾ ਦਊਂਗਾ ਮੈਂ? ਮੈਂ ਵੀ ਇੱਕ ਨਾ ਟੀਚਰ ਸੀ ਸਕੂਲ ਦੇ ਵਿੱਚ, ਤੇ ਮੇਰਾ ਵੀ ਇੱਕ ਸੁਪਨਾ ਸੀ ਕਿ ਮੈਂ ਨਾ ਪ੍ਰੋਫੈਸਰ ਬਣਾ, ਤੇ ਮੇਰਾ ਕਿਸੇ ਵਜ੍ਹਾ ਦੇ ਨਾਲ ਐਕਸੀਡੈਂਟ ਹੋ ਗਿਆ, ਤੇ ਜਿਹਦਾ ਕਰਕੇ ਮੇਰਾ ਉਹ ਜਿਹੜਾ ਸੁਪਨਾ ਸੀ ਉਹ ਅਧੂਰਾ ਰਹਿ ਗਿਆ। ਤੇ ਮੈਂ ਸੋਚਿਆ ਕਿ ਮੈਂ ਆਪਣੀ ਧੀ ਨੂੰ ਪੜ੍ਹਾ ਕੇ ਤੇ ਇਹ ਪ੍ਰੋਫੈਸਰ ਦਾ ਸੁਪਨਾ ਜਿਹੜਾ ਆਪਣੀ ਧੀ 'ਚ ਪੂਰਾ ਕਰੂੰਗਾ।
ਉਹ ਪਰ ਡੈਡੀ ਜੀ, ਇਹਨੂੰ ਚੇਤਾ ਭੁੱਲ ਗਿਆ ਸਾਰਾ ਕੁਝ, ਤੇ ਇਹਨੂੰ ਚੇਤਾ ਭੁੱਲ ਗਿਆ ਨਾ ਰਾਜ ਸਾਰਾ ਕੁਝ ਵੀ ਡੈਡੀ ਦਾ ਸੁਪਨਾ ਵਾ ਪ੍ਰੋਫੈਸਰ ਬਣਨ ਦਾ, ਤੇ ਆਪਾਂ ਉਹ ਪੂਰਾ ਕਰਨਾ ਵਾ।
ਰਾਜ ਇੱਦਾਂ ਦਾ ਜੀਵਨ ਸਾਥੀ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਵਾ। ਅੱਜ ਕੱਲ੍ਹ ਦੁਨੀਆ ਇਹੋ ਜਿਹੀ ਆ ਕਿ ਧੀਆਂ ਨੂੰ ਬਾਹਰ ਨਿਕਲਣ ਤੋਂ ਰੋਕਦੀ ਆ, ਤੈਨੂੰ ਵੀ ਰੋਕਣਗੇ। ਤੇ ਜੇ ਤੂੰ ਹਿੰਮਤ ਹਾਰ ਗਈ ਨਾ, ਤੇਰੇ ਇੱਥੇ ਹੀ ਅਰਮਾਨ ਜਿਹੜੇ ਆ ਨਾ ਉਹ ਖਤਮ ਹੋ ਜਾਣੇ ਆ।
ਡੈਡੀ ਜੀ, ਮੈਂ ਤੇ ਆਪ ਨਹੀਂ ਜੌਬ ਛੱਡਣਾ ਚਾਹੁੰਦੀ। ਮੈਂ ਤੇ ਆਪ ਦਿਲ ਤੇ ਪੱਥਰ ਰੱਖ ਕੇ ਗਿਆ ਸੀ ਬਾਹਰ ਮੰਮੀ ਹੁਣਾਂ ਨੂੰ ਕਿ ਮੈਂ ਜੌਬ ਛੱਡ ਦੂੰਗੀ, ਪਰ ਮੈਂ ਤਾਂ ਭੁੱਲ ਹੀ ਗਈ ਆ ਕਿ ਮੇਰੇ ਪਿੱਛੇ ਦੋ ਥੰਮ ਖੜੇ ਆ। Thank you so ਮੱਚ ਤੁਹਾਡਾ ਦੋਵਾਂ ਦਾ ਇੰਨਾ ਸਾਥ ਦੇਣ ਵਾਸਤੇ। ਹੁਣ ਮੈਂ ਇਹ ਜੌਬ ਕਿਸੇ ਵੀ ਕੀਮਤ ਤੇ ਨਹੀਂ ਛੱਡਣੀ।
ਰਾਜ, ਡੈਡੀ ਆਪਣੇ ਤੋਂ ਪੁੱਤ ਚਾਹ ਪਾਣੀ ਕੋਈ ਪਿਆਇਆ ਹੀ ਨਹੀਂ ਆ।
ਮੰਮੀ ਜੀ, ਮੈਂ ਡੈਡੀ ਨੂੰ ਚਾਹ ਪਾਣੀ ਪੁੱਛਿਆ ਸੀ ਤੇ ਕਹਿੰਦੇ ਮੈਂ ਨਹੀਂ ਪੀਣਾ, ਮੈਂ ਬਣਾਉਣ ਲੱਗੀ ਹਾਂ।
ਤੇ ਪ੍ਰਾਹੁਣਾ ਤਾਂ ਕਹਿੰਦਾ ਹੀ ਹੁੰਦਾ ਮੈਂ ਨਹੀਂ ਪੀਣਾ। ਤੇ ਭਾਜੀ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਤੁਹਾਡਾ ਸੁਪਨਾ ਜ਼ਰੂਰ ਪੂਰਾ ਹੋਊਗਾ। ਰਾਜ, ਤੂੰ ਆਪਣੇ ਡੈਡੀ ਦਾ ਸੁਪਨਾ ਪੂਰਾ ਕਰਨਾ ਵਾ ਦਿਨ ਰਾਤ ਪੜ੍ਹਾਈ ਕਰਕੇ। ਤੇ ਕੰਮ ਦੀ ਕਿਹੜੀ ਗੱਲ ਆ, ਕੰਮ ਤਾਂ ਅਸੀਂ ਮਾਵਾਂ ਧੀਆਂ ਨਾਲ ਮਿੰਟੋ ਮਿੰਟ ਹੀ ਕਰ ਲੈਣਾ। ਤੇ ਤੂੰ ਪੂਰੀ ਮਿਹਨਤ ਕਰਨੀ ਆ।
Thank you ਭੈਣ ਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਇਹ 'ਚ thank you ਵਾਲੀ ਕਿਹੜੀ ਗੱਲ ਆ ਭਾਜੀ, ਇਹ ਸਾਡਾ ਫਰਜ਼ ਬਣਦਾ ਵਾ। ਜੇ ਤੁਸੀਂ ਕੋਈ ਸੁਪਨਾ ਆਪਣੀ ਧੀ ਬਾਰੇ ਸੋਚਿਆ ਸੀ ਤਾਂ ਸਾਡਾ ਫਰਜ਼ ਬਣਦਾ ਉਹਨੂੰ ਪੂਰਾ ਕਰਨਾ।
ਚਲੋ ਠੀਕ ਹੈ ਭੈਣ ਜੀ, ਮਿਹਰਬਾਨੀ। ਚੰਗਾ ਰਾਜ, ਫਿਰ ਮੈਂ ਚੱਲਦਾ। ਚੰਗਾ।
ਚੰਗਾ ਡੈਡੀ ਜੀ।
ਚੰਗਾ ਡੈਡੀ ਜੀ।
ਮੰਮੀ, ਅੱਜ ਕਿੱਧਰੋਂ ਦਿਨ ਚੜ੍ਹ ਆਇਆ?
ਕਾਹਦਾ?
ਆ ਜੋ ਹੁਣੇ ਕਰਨ ਡਏ ਤੁਸੀਂ।
ਇਹ ਤਾਂ ਮੈਨੂੰ ਸਮਝ ਆ ਗਈ ਆ, ਟਾਈਮ ਰਹਿੰਦੇ ਸਮਝ ਆ ਗਈ ਮੈਨੂੰ। ਜੇ ਇੱਕ ਪਿਓ ਔਰਤ ਦਾ ਸਾਥ ਦੇਣ ਡਿਆ ਵਾ, ਇੱਕ ਪਤੀ ਸਾਥ ਦੇਣ ਡਿਆ ਔਰਤ ਦਾ, ਤੇ ਮੈਂ ਔਰਤ ਹੋ ਕੇ ਔਰਤ ਦਾ ਸਾਥ ਨਹੀਂ ਦੇਣ ਡਈ।
ਹੂੰ ਮੈਨੂੰ ਬੜੀ ਖੁਸ਼ੀ ਹੋਈ ਆ, ਤੁਹਾਨੂੰ ਸਮਝ ਤਾਂ ਲੱਗ ਗਈ ਹੈ ਨਾ।
ਮੇਰੀ ਗੱਲ ਸੁਣਿਓ, ਮੈਂ ਕਹਿਣ ਡਈ ਸੀ ਡੈਡੀ ਨੂੰ ਨਾ ਅੱਡੇ ਤੱਕ ਛੱਡ ਆਉਂਦੇ, ਉਹਨਾਂ ਦੀ ਬੱਸ ਨਿਕਲ ਜਾਣੀ।
ਹਾਂਜੀ, ਤਾਂ ਮੈਂ ਛੱਡ ਆਉਣਾ।
ਹਾਂਜੀ ਹਾਂਜੀ।
ਮੰਮੀ, ਆਹ ਕੀ ਸੀ?
ਕੀ ਸੀ ਨੀ?
ਤੁਸੀਂ ਵੀ ਇਹਨਾਂ ਵੱਲ ਦੇ ਹੋ ਗਏ ਜੇ?
ਨੀ ਤੈਨੂੰ ਕਿਹਨੇ ਕਿਹਾ ਮੈਂ ਇਹਨਾਂ ਵੱਲ ਦੀ ਹੋ ਗਈ?
ਤੇ ਫਿਰ ਆਹ ਕੀ ਸੀ?
ਇਹ ਤਾਂ ਮੈਂ ਕੋਈ ਡਰਾਮਾ ਕਰਨ ਡਈ ਹਾਂ।
ਹੈਂ ਮੰਮੀ, ਡਰਾਮਾ?
ਤੇ ਹੋਰ।
ਮੰਮੀ, ਮੈਨੂੰ ਵੀ ਨਹੀਂ ਪਤਾ ਲੱਗਾ ਤੁਸੀਂ ਡਰਾਮਾ ਕਰਨ ਡਏ ਸੀ। ਤੁਸੀਂ ਤੇ ਬੜੀ ਵਧੀਆ ਐਕਟਿੰਗ ਕਰ ਲੈਂਦੇ ਹੋ, ਤੁਹਾਨੂੰ ਤੇ ਅਵਾਰਡ ਮਿਲਣਾ ਚਾਹੀਦਾ।
ਕਾਹਦਾ ਅਵਾਰਡ ਮਿਲਣਾ ਚਾਹੀਦਾ? ਕਹਿੰਦੇ ਆ ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤੇ ਉਂਗਲ ਟੇਢੀ ਕਰ ਲੈਣੀ ਚਾਹੀਦੀ ਆ।
ਹੂੰ। ਅੱਛਾ, ਇਹਦਾ ਮਤਲਬ ਹੁਣ ਤੁਸੀਂ ਉਂਗਲ ਟੇਢੀ ਕਰੋਗੇ?
ਟੇਢੀ ਕਾਹਦੀ, ਮੈਂ ਤਾਂ ਪੂਰਾ ਡੱਬਾ ਹੀ ਪਲਟਾ ਦੇਣਾ।
ਉਹ ਕਿੱਦਾਂ ਮੰਮੀ?
ਤੂੰ ਵੇਖੀ ਜਾ ਅੱਗੇ ਅੱਗੇ ਹੁੰਦਾ ਕੀ ਹੈ।
ਫੇਰ ਵੀ ਕੀ ਕਰੋਗੇ ਹੁਣ?
ਜੇ ਕੱਲ੍ਹ ਦੀ ਕੱਲ੍ਹ ਕਮਲ ਨੇ ਨੂੰ ਹਟਾਇਆ ਨਾ ਕਾਲਜ ਤੋਂ, ਤੇ ਮੇਰਾ ਨਾਮ ਵਟਾ ਦੇ।
ਅੱਛਾ।
ਹੁਣ ਤੂੰ ਨਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਕਹਿੰਦੀ ਆ ਨਾ, ਉਸ ਤਰ੍ਹਾਂ ਉਸ ਤਰ੍ਹਾਂ ਕਰੀ ਜਾ। ਤੂੰ ਚੁੱਪ ਕਰਕੇ ਮੇਰੇ ਮਗਰ ਮਗਰ ਜੋ ਮੈਂ ਕਹੂੰਗੀ ਉਹ ਕਰਨਾ।
ਠੀਕ ਆ।
ਤੇ ਕੱਲ੍ਹ ਤੋਂ ਆਪਣਾ ਕੰਮਾਂ ਕਾਰਾਂ ਤੋਂ ਖਹਿੜਾ ਛੁੱਟ ਜਾਣਾ।